ਲੱਗਦਾ ਕੋਈ ਬਾਹਰ ਆਇਆ ਬਾਪੂ ਜੀ।
ਆਹ ਦੇਖ ਦੇਖ ਪੁੱਤ, ਆ ਗਿਆ ਹੋਣਾ ਮੈਨੂੰ ਲੱਗਦਾ, ਖੜਕਾ ਜਿਹਾ ਹੋਇਆ, ਦੇਖ ਲੈ।
ਦੀਪ, ਇਹ ਕੌਣ ਨੇ ਤੇ ਤੂੰ ਹੱਥ ਕਿਉਂ ਫੜਿਆ ਇਹਨਾਂ ਦਾ?
ਹੱਥ ਚੂੜਨ ਦੀ ਨਾ ਤੈਨੂੰ, ਮੇਰੇ ਘਰ ਵਾਲੀ ਆ ਇਹ।
ਘਰ ਵਾਲੀ? ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਘਰ ਵਾਲੀ ਤਾਂ ਤੁਹਾਡੇ ਮੈਂ ਆ, ਇਹ ਕੌਣ ਨੇ?
ਤੈਨੂੰ ਕਿੰਨੇ ਵਾਰੀ ਕਿਹਾ, ਤੂੰ ਮੇਰੀ ਕੋਈ ਘਰ ਵਾਲੀ ਨਹੀਂ ਹੈਗੀ, ਸਿਰਫ ਮਜਬੂਰੀ ਸੀਗੀ ਉਹ। ਅਸਲੀ ਪਿਆਰ ਤਾਂ ਮੇਰੇ ਇਹੀ ਆ ਜਿਹਨੂੰ ਮੈਂ ਘਰੇ ਲੈ ਆਇਆ ਹੁਣ। ਹੁਣ ਦੁਬਾਰਾ ਦੇਖ ਲੈ ਕਿਵੇਂ ਕਰਨਾ।
ਦੀਪ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਕੀ ਤਰੀਕਾ ਹੁੰਦਾ ਹੈ? ਕੋਈ ਗੱਲਬਾਤ ਬੈਠ ਕੇ ਕੋਈ ਗੱਲ ਕਰਨੀ, ਬਾਪੂ ਉਹ ਕੀ ਸੋਚਣਗੇ?
ਤੈਨੂੰ ਸਮਝ ਨਹੀਂ ਆ ਰਹੀ ਹੈਗੀ ਅਸੀਂ ਕਹਿ ਕੀ ਰਹੇ ਹਾਂਗੇ? ਅਸੀਂ ਇੱਕ ਦੂਜੇ ਨਾਲ ਵਿਆਹ ਕਰਾ ਲਿਆ, ਠੀਕ ਹੈ?
ਹਾਂ।
ਹੁਣ ਤੂੰ ਜਿੰਨੀ ਜਲਦੀ ਇਹ ਗੱਲ ਨੂੰ ਸਮਝ ਲੇਂਗੀ, ਓਨਾ ਵਧੀਆ ਤੇਰੇ ਲਈ।
ਦੇਖੋ, ਮੇਰੀ ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ ਹੈਗੀ, ਮੈਂ ਮੇਰੇ ਘਰ ਵਾਲੇ ਨਾਲ ਗੱਲ ਕਰ ਰਹੀ ਹਾਂ। ਤੇ ਪਹਿਲੀ ਗੱਲ, ਪਹਿਲੀ ਘਰ ਵਾਲੀ ਤਾਂ ਮੈਂ ਆ, ਤੁਸੀਂ ਤਾਂ ਕਿਸੇ ਹਿਸਾਬ ਨਾਲ ਨਹੀਂ ਇੱਥੇ ਆ ਸਕਦੇ।
ਐਕਸਕਿਊਜ਼ ਮੀ, ਹੁਣ ਮੇਰਾ ਵਿਆਹ ਹੋ ਚੁੱਕਿਆ ਇਹਨਾਂ ਨਾਲ, ਠੀਕ ਹੈ? ਤੇ ਜਿੰਨੀ ਜਲਦੀ ਤੂੰ ਇਸ ਘਰ ਚੋਂ ਨਿਕਲੇਂਗੀ ਤੇਰੇ ਲਈ ਓਨਾ ਹੀ ਵਧੀਆ ਰਹੂਗਾ।
ਪਰ ਜਦੋਂ ਮੈਂ ਆ, ਮੇਰੇ ਹੁੰਦੇ ਤੇਰਾ ਦੂਜਾ ਵਿਆਹ ਕਿਵੇਂ ਹੋ ਸਕਦਾ? ਦੀਪ, ਤੈਨੂੰ ਵੀ ਪਤਾ ਹੈ।
ਬਸ ਕਰਾ ਲਿਆ ਯਾਰ, ਜਿਵੇਂ ਮੇਰੀ ਮਰਜ਼ੀ ਕੀਤੀ ਮੈਂ ਤਾਂ ਕਰ ਲਿਆ।
ਇਹ ਗੱਲ ਤਾਂ ਨਾਲੇ ਤੈਨੂੰ ਵੀ ਪਤਾ ਵੀ ਇਹ ਤੈਨੂੰ ਕਿੰਨਾ ਕੁ ਪਿਆਰ ਕਰਦਾ ਹੈ। ਜੇ ਤੈਨੂੰ ਪਿਆਰ ਕਰਦਾ ਹੁੰਦਾ, ਫਿਰ ਮੇਰੇ ਨਾਲ ਵਿਆਹ ਨਾ ਕਰਾਉਂਦਾ।
ਜਿਹੜੇ ਤੈਨੂੰ ਦੱਸਿਆ ਨਹੀਂ ਸੀ ਮੈਂ ਵੀ ਤੂੰ ਮੇਰੀ ਕੁਛ ਨਹੀਂ ਲੱਗਦੀ ਹੈਗੀ, ਇਹ ਸਿਰਫ ਗੱਲੀ ਦਾ ਵਿਆਹ ਸੀਗਾ ਇਕੱਲਾ ਇਹ, ਬਸ ਵਿਆਹ ਹੋ ਗਿਆ। ਹਾਂ।
ਕੀ ਰੌਲਾ ਜਿਹਾ ਬਾਹਰ ਕੇ ਜਵਾਕਾਂ ਨੂੰ? ਉਹ ਕੀ ਗੱਲ ਹੋ ਗਈ ਪੁੱਤ ਓਏ? ਕਿਹੜਾ ਸੁਣਦੇ ਨੇ, ਜਾ ਕੇ ਹੀ ਦੇਖ ਲਾ। ਆਹਾ, ਆ ਕੁੜੀ ਕੌਣ ਹੈ?
ਉਹ ਬਾਪੂ।
ਇਹ ਬਾਪੂ ਕੀ? ਕੌਣ ਹੈ ਕੁੜੀ? ਹੱਥ ਛੱਡਣ ਵਾਲੇ ਇਹਦਾ ਕਾਹਤੋਂ ਹੱਥ ਫੜਿਆ ਤੂੰ?
ਮੈਂ ਤੈਨੂੰ ਦੱਸਣੀ ਸੀਗਾ।
ਕੀ ਦੱਸਣਾ ਸੀਗਾ?
ਤੂੰ ਨੀ, ਤੁਸੀਂ ਕਾਹਤੋਂ ਦੱਸਣਾ ਹੈ? ਮੈਂ ਦੱਸਦੀ ਹਾਂ ਬਾਪੂ ਜੀ। ਇਹ ਇਹਨਾਂ ਨਾਲ ਵਿਆਹ ਕਰਵਾ ਕੇ ਲਿਆਏ ਨੇ।
ਕੀ ਹੋਇਆ ਪੁੱਤ? ਵਿਆਹ ਕਰਵਾ ਕੇ ਲੈ? ਇਹ ਕੌਣ ਹੈ ਫਿਰ?
ਬਸ ਬਾਪੂ, ਕਰਾ ਲਿਆ ਯਾਰ।
ਇਹ ਕੋਈ ਗੱਲ ਹੈ? ਮੈਂ ਤੋਂ ਥੱਪੜ ਨਾ ਖਾ ਲਈ। ਕਿਹੋ ਜਿਹੀਆਂ ਗੱਲਾਂ ਕਰਦਾ ਤੂੰ? ਜਦੋਂ ਤੇਰੀ ਘਰ ਵਾਲੀ ਹੈਗੀ ਐ, ਤੂੰ ਦੂਜਾ ਵਿਆਹ ਕਿਵੇਂ ਕਰਵਾ ਸਕਦਾ ਹੈ?
ਪਹਿਲਾਂ ਤੂੰ ਮਨ ਮਰਜ਼ੀ ਕਰੀ ਸੀ ਨਾ ਮੇਰਾ ਵਿਆਹ ਇਹਦੇ ਨਾਲ ਕਰਾ ਕੇ, ਹੁਣ ਮੈਂ ਕਰ ਲਈ।
ਮੈਂ ਕਾਹਦੀ ਮਨ ਮਰਜ਼ੀ ਕਰੀ? ਮੈਂ ਤਾਂ ਸੰਸਕਾਰੀ ਕੁੜੀ ਐ, ਪੜ੍ਹੀ ਲਿਖੀ ਐ।
ਇਹ ਸੰਸਕਾਰੀ ਨਹੀਂ ਹੈਗੀ, ਇਹ ਵਧੀਆ ਘਰ ਦੀ ਕੁੜੀ ਹੈਗੀ।
ਕੁੜੀਏ, ਤੈਨੂੰ ਪਹਿਲਾਂ ਪੁੱਛਣਾ ਹੀ ਸੀ ਕਿ ਤੇਰੇ ਬਾ- ਘਰ ਦੇ ਨਹੀਂ ਮੰਨੇ।
ਦੇਖੋ ਅੰਕਲ ਜੀ, ਅਸੀਂ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਆਂਗੇ ਤੇ ਤਾਂ ਹੀ ਅਸੀਂ ਇੱਕ ਦੂਜੇ ਨਾਲ ਵਿਆਹ ਕਰਵਾਇਆ।
ਐ ਤਾਂ ਹੁਣ ਪੁੱਤ ਇਹ ਕੱਲ ਨੂੰ ਕਿਸੇ ਹੋਰ ਨੂੰ ਲੈ ਆਊਗਾ ਫਿਰ।
ਉਹ
ਐਂ ਕਿਵੇਂ ਲਿਆਊਂ ਬਾਪੂ ਯਾਰ, ਪੰਜ ਛੇ ਸਾਲ ਦਾ ਪਿਆਰ ਆ ਸਾਡਾ।
ਪੰਜ ਛੇ ਸਾਲ ਦਾ ਪਿਆਰ ਹੈ, ਇਹਦੇ ਨਾਲ ਵੀ ਤਾਂ ਪਿਆਰ ਹੋ ਸਕਦਾ ਸੀਗਾ। ਹੁਣ ਐ ਕੱਲ ਨੂੰ ਤੂੰ ਫੇਰ ਹੋਰ ਕਿਸੇ ਨੂੰ ਲੈ ਆਏਗਾ।
ਮੈਂ ਤੈਨੂੰ ਕਿਹਾ ਨਹੀਂ ਸੀ ਉਦੋਂ ਮੈਂ ਵੀ ਮੇਰਾ ਨਾ ਕਰੇ ਇਹਦੇ ਨਾਲ ਵਿਆਹ, ਮੈਂ ਨਹੀਂ ਖੁਸ਼ ਰਹਿਣਾ ਇਹਦੇ ਨਾਲ। ਉਹ ਤਾਂ ਨਹੀਂ, ਸੰਸਕਾਰੀ ਕੁੜੀ ਆ, ਮੇਰੇ ਪਿੰਡ ਦੇ ਨੇ, ਮੇਰੇ ਪਿੰਡ ਦੇ ਨੇ ਦੱਸ ਪਈ ਆ, ਐਂ ਕਰਿਆ ਗਿਆ।
ਫਿਰ ਮੈਂ ਕਿਹੜਾ ਤੇਰਾ ਬੁਰਾ ਸੋਚਦਾ ਸੀਗਾ ਜਾਂ ਤੇਰਾ ਮਾੜਾ ਕਰਤਾ ਸੀ ਕੋਈ?
ਫਿਰ ਮੈਂ ਤੈਨੂੰ ਦੱਸਿਆ ਤਾਂ ਸੀ ਬਾਪੂ।
ਸਿਆਣੀ ਘਰੇਲੂ ਕੁੜੀ ਐ, ਕੰਮ ਸਾਰਾ ਕਰਦੀ ਐ, ਕਦੇ ਤੈਨੂੰ ਕਿਸੇ ਚੀਜ਼ ਤੋਂ ਕਮੀ ਨਹੀਂ ਆਉਣ ਦਿੱਤੀ। ਤੂੰ ਹੁਣ ਮਨ ਮਰਜ਼ੀਆਂ ਕਰੇਗਾ?
ਫਿਰ ਮੈਂ ਪਿਆਰ ਫਿਰ ਮੈਂ ਪਿਆਰ ਤੇ ਇਹਨੂੰ ਕਰਦਾ ਸੀ, ਮੈਂ ਲਿਆਇਆ ਜਿਹਨੂੰ ਲੈ ਕੇ ਆਉਣਾ ਸੀ।
ਦੇਖੋ ਅੰਕਲ ਜੀ, ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹਲੇ ਅਸੀਂ ਵਿਆਹ ਕਰਵਾਇਆ, ਕੋਈ ਮਜ਼ਾਕ ਥੋੜੀ ਹੈਗਾ।
ਇਹ ਕੋਈ ਮਜ਼ਾਕ ਨਹੀਂ ਹੈਗਾ ਪੁੱਤ। ਤੂੰ ਤੁਸੀਂ ਤਾਂ ਫਿਰ ਕੱਲ ਨੂੰ ਆਪਣੀਆਂ ਮਰਜ਼ੀਆਂ ਕਰੋਗੇ। ਮੈਂ ਦੇਖ, ਜੇ ਘਰੇ ਰਹਿਣਾ ਮੇਰੇ ਤਾਂ ਮੇਰੇ ਹਿਸਾਬ ਨਾਲ ਚੱਲਣਾ ਪਊਗਾ, ਨਹੀਂ ਆਪਦਾ ਕਿਤੇ ਦੇਖ ਲਿਓ ਘਰ।
ਚ- ਚੱਲ ਕੋਈ ਨਹੀਂ ਬਾਪੂ ਯਾਰ, ਤੂੰ ਆਸ਼ੀਰਵਾਦ ਦੇ ਯਾਰ, ਆ ਜਾ।
ਨਹੀਂ, ਮੇਰਾ ਕੋਈ ਆਸ਼ੀਰਵਾਦ ਨਹੀਂ ਹੈਗਾ ਤੁਹਾਡੇ, ਤੁਸੀਂ ਤਾਂ ਆਪਦੀਆਂ ਮਰਜ਼ੀਆਂ ਕਰਦੇ ਫਿਰਦੇ ਹੋ, ਮੇਰੀ ਤਾਂ ਘਰੇ ਕੋਈ ਇੱਜ਼ਤ ਨਾ ਰਹੀ।
ਚੱਲ ਜਿਵੇਂ ਮਰਜ਼ੀ ਕਰੋ ਯਾਰ, ਆ ਅੰਦਰ ਚੱਲ ਪ੍ਰੀਤ ਆ ਜਾ।
ਕੀ ਇਹਨਾਂ ਨੇ ਜਲੂਸ ਕੱਢ ਰੱਖਿਆ? ਜਿਹੜਾ ਆਉਂਦਾ ਕਹਿੰਦਾ ਮੈਂ ਮੈਂ ਹੀ ਹੁਣ ਜਵਾਨ ਹੋ ਗਿਆ, ਆਪੋ ਆਪਦੀ ਮਰਜ਼ੀਆਂ ਕਰਦੇ ਫਿਰਦੇ ਨੇ। ਕੋਈ ਨਾ, ਕਰਦਾ ਗੱਲ ਇਹਨਾਂ ਨਾਲ ਮੈਂ, ਇਹਨਾਂ ਨੇ ਤਾਂ ਜਲੂਸ ਕੱਢਤਾ ਮੇਰਾ ਤਾਂ।
ਕੀ ਵਿਪਤਾ ਪਾਤੀ ਮੇਰੇ ਤੇ ਰੱਬਾ, ਕੀ ਮਾੜਾ ਕੀਤਾ ਸੀ ਮੈਂ?
ਉਹ ਚੱਲ ਪੁੱਤ, ਕੋਈ ਨਾ ਕੋਈ ਨਾ ਕੋਈ ਨਾ, ਚੁੱਪ ਕਰ ਜਾ, ਸਿਆਣੇ ਬਣੀਦਾ ਹੁੰਦਾ ਹੈ। ਉਹਦਾ ਕੰਜਰ ਹੈਗਾ ਜਿਹੇ ਜਿਹਾ ਹੈਗਾ। ਮੇਰੀ ਗੱਲ ਸੁਣ ਪੁੱਤ, ਉਹਨੇ ਤਾਂ ਜਿਹੜੀ ਕਰਨੀ ਦੀ ਕਰਤੀ, ਤੂੰ ਸਿਆਣੀ ਐ ਪੁੱਤ, ਉਹਨੂੰ ਮੈਂ ਸਮਝਾਉਂਗਾ, ਤੂੰ ਫਿਕਰ ਨਾ ਕਰ।
ਬਾਪੂ ਜੀ, ਉਹ ਤਾਂ ਉਹ ਕੁੜੀ ਨੂੰ ਵਿਆਹ ਹੀ ਲਿਆਏ ਘਰੇ, ਹੁਣ ਕੀ ਸਮਝਣਗੇ ਉਹ? ਨਾਲੇ ਜੋ ਕਿਸੇ ਹੋਰ ਨੂੰ ਪਸੰਦ ਕਰਦੇ ਸੀ, ਤੁਸੀਂ ਮੈਨੂੰ ਪਹਿਲਾਂ ਦੱਸਣਾ ਸੀ। ਤੁਸੀਂ ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ? ਹੁਣ ਮੈਂ ਕਿੱਧਰ ਜਾਵਾਂ? ਮੇਰੇ ਤਾਂ ਮਾਪਿਓ ਵੀ ਨਹੀਂ ਹੈਗੇ।
ਪੁੱਤ
ਮੇਰੇ ਭਰਾ ਨੇ ਮੈਨੂੰ ਮਸਾਂ ਬਾਹਰ ਉਠਾਇਆ ਸੀ, ਉਹ ਵਿਚਾਰੇ ਤੇ ਕੀ ਬੀਤੂਗੀ? ਮੈਂ ਕਿਹੜਾ ਮੂੰਹ ਲੈ ਕੇ ਜਾਊਂਗੀ ਉਹਦੇ ਕੋਲੇ ਵਾਪਸ?
ਉਹ ਪੁੱਤ, ਮੈਂ ਤਾਂ ਦੇਖ ਭਲੇ ਵਾਸਤੇ ਕਰਿਆ ਸੀ ਉਹਦੇ, ਮੈਨੂੰ ਕਿਹੜਾ ਪਤਾ ਸੀਗਾ ਵੀ ਇਹ ਦੁਬਾਰੇ ਫੇਰ ਇਹ ਅੱਕ ਚੱਬੂਗਾ ਦੁਬਾਰੇ। ਮੈਂ ਤਾਂ ਹੁਣ ਨਾ ਇਹ ਤਾਂ ਤੇਰਾ ਫਾਇਦਾ ਸੀਗਾ, ਹੁਣ ਮੈਂ ਨਾ ਇਹ ਤਾਂ ਤੇਰੇ ਭਾਈ ਦੀ ਜ਼ਬਾਨ ਤੋਂ ਗਿਆ। ਪਰ ਮੈਂ ਤੈਨੂੰ ਇੱਕ ਗੱਲ ਕਹਿਣਾ, ਉਹਦੇ ਚਾਲ ਚੱਲਣ ਦਾ ਪਹਿਲੀ ਸਹੀ ਨਹੀਂ ਪੁੱਤ, ਬਾਹਲਾ ਟਾਈਮ ਨਹੀਂ ਰਹਿੰਦੀ, ਤੂੰ ਫਿਕਰ ਨਾ ਕਰ। ਨਾਲੇ ਜਦੋਂ ਮੈਂ ਤੇਰੇ ਪੱਖ 'ਚ ਆਂ, ਜਾਂ ਤਾਂ ਉਹ ਆਪਣੇ ਘਰੇ ਰਹੂਗਾ, ਨਹੀਂ ਉਹਨੂੰ ਮੈਂ ਘਰੇ ਨਹੀਂ ਰਹਿਣ ਦਿੰਦਾ।
ਬਾਪੂ ਜੀ,
ਤੂੰ ਜਮੀ ਫਿਕਰ ਨਾ ਕਰ, ਜਦੋਂ ਮੈਂ ਤੇਰੇ ਨਾਲ ਆ, ਮੇਰੇ ਹੁੰਦਿਆਂ ਤੈਨੂੰ ਭੋਰਾ ਚਿੰਤਾ ਕਰਨ ਦੀ ਲੋੜ ਨਹੀਂ ਪੁੱਤ।
ਬਾਪੂ ਜੀ, ਤੁਹਾਡੀ ਗੱਲ ਸਾਰੀ ਸਹੀ ਆ, ਪਰ ਮੈਂ ਇਸ ਘਰੇ ਕਿਵੇਂ ਰਵਾਂ? ਕਿਹੜੇ ਮੂੰਹ ਨਾਲ ਰਵਾਂ? ਕੀ ਰਿਸ਼ਤਾ ਰਹਿ ਗਿਆ ਮੇਰਾ ਉਹਨਾਂ ਨਾਲ? ਉਹ ਤਾਂ ਮੇਰੀ ਸੌਕਣ ਨੂੰ ਲਿਆਏ, ਮੇਰੇ ਤਾਂ ਕੁਛ ਲੱਗੇ ਹੀ ਨਹੀਂ ਉਹ। ਮੈਂ ਕੀ ਰਿਸ਼ਤਾ ਰੱਖੂੰਗੀ ਉਹਨਾਂ ਨਾਲ?
ਪੁੱਤ ਹੁਣ ਹੁਣ ਇਹ ਕੰਜਰ ਦਾ ਮੈਨੂੰ ਕੀ ਪਤਾ ਸੀ ਇਹ ਇਹੋ ਜਿਹਾ ਨਿਕਲੂਗਾ, ਵੀ ਦਿਮਾਗ ਇਹਦਾ ਇਹੋ ਜਿਹਾ। ਨਾਲੇ ਹੁਣ ਮੈਨੂੰ ਤਾਂ ਐਵੇਂ ਨਹੀਂ ਸੀ ਪਤਾ ਵੀ ਇਹ ਸਾਰਾ ਸਾਰਾ ਦਿਨ ਘਰੋਂ ਬਾਹਰ ਕਾਹਤੋਂ ਰਹਿੰਦਾ। ਜੇ ਮ-
ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਵੀ ਇਹਨਾਂ ਨੂੰ ਪੁੱਛੋ ਕਿੱਥੇ ਜਾਂਦੇ ਨੇ। ਸਵੇਰੇ ਭੱਗ ਜਾਂਦੇ ਨੇ, ਸ਼ਾਮ ਨੂੰ ਆਉਂਦੇ ਸੀਗੇ। ਐ ਥੋੜੀ ਕੋਈ ਕਰਦਾ ਹੁੰਦਾ।
ਮੈਨੂੰ ਤਾਂ ਐ ਸੀ ਚੱਲ ਵੀ ਬੰਦੇ ਨੂੰ ਸੌ ਕੰਮ ਹੁੰਦਾ ਹੈ। ਜੇ ਦਿਮਾਗ 'ਚ ਹੁੰਦੀ ਮੈਂ ਤਾਂ ਪਹਿਲੀ ਰੋਕ ਲੈਂਦਾ। ਨਾਲੇ ਤੈਨੂੰ ਮਾੜਾ ਮੋਟਾ ਪਤਾ ਹੁੰਦਾ, ਤੂੰ ਵੀ ਨਹੀਂ ਮੈਨੂੰ ਦੱਸਿਆ ਹੈਗਾ।
ਬਾਪੂ ਜੀ, ਇਹਨਾਂ ਨੇ ਮੇਰੇ ਮੂੰਹ ਤੇ ਤਾਂ ਮੈਨੂੰ ਵੀਹ ਵਾਰੀ ਕਿਹਾ ਵੀ ਮੈਂ ਤੈਨੂੰ ਆਪਦੀ ਘਰ ਵਾਲੀ ਨਹੀਂ ਮੰਨਦਾ, ਮੈਂ ਤੈਨੂੰ ਉਹ ਦਰਜਾ ਨਹੀਂ ਦੇ ਸਕਦਾ, ਇਹ ਉਹ। ਪਰ ਮੈਨੂੰ ਸੀਗਾ ਸਿਰਫ ਇਹ ਗੱਲਾਂ ਕਰਦੇ ਨੇ, ਹੌਲੀ ਹੌਲੀ ਸਭ ਕੁਝ ਸਹੀ ਹੋ ਜਾਊਗਾ। ਪਰ ਨਹੀਂ, ਹੌਲੀ ਹੌਲੀ ਕਰਦਿਆਂ ਆਹ ਦਿਨ ਦੇਖਣਾ ਪੈ ਗਿਆ ਮੈਨੂੰ। ਮੇਰੇ ਤਾਂ ਰਿਸ਼ਤੇ ਹੀ ਵੰਡੇ ਗਏ ਬਾਪੂ ਜੀ, ਮੈਂ ਨਹੀਂ ਰਹਿ ਸਕਦੀ ਇਸ ਘਰੇ।
ਚੱਲ ਪੁੱਤ, ਤੂੰ ਤੂੰ ਰੋ ਨਾ, ਚੁੱਪ ਕਰ ਜਾ।
ਮੈਂ ਨਾ ਵੱਧ ਤੋਂ ਵੱਧ ਤੇਰੀ ਕੋਸ਼ਿਸ਼ ਕਰੂੰਗਾ ਇਹਨੂੰ ਕੱਢਣ ਦੀ, ਮੈਂ ਤੇਰੇ ਨਾਲ ਆ। ਮੈਂ ਇਹਨੂੰ ਆਪਦੇ
ਬਾਪੂ ਜੀ, ਉਹਨੂੰ ਤਾਂ ਕੱਢ ਦਾਂਗੇ ਆਪਾਂ, ਪਰ ਉਹਨਾਂ ਨੂੰ ਕਿਵੇਂ ਸਮਝਾਵਾਂਗੇ? ਉਹਨਾਂ ਦੀ ਮੱਤ ਤੇ ਤਾਂ ਠੀਕਰਾ ਮੁੱਦਾ ਵੱਜਿਆ ਪਿਆ ਨਾ, ਉਹ ਤਾਂ ਉਹਨਾਂ ਤੋਂ ਇਲਾਵਾ ਕੁਝ ਨਹੀਂ ਸੋਚਦੇ।
ਪੁੱਤ, ਇਹ ਘਰ ਉਹ- ਉਹਦਾ ਨਹੀਂ, ਮੇਰਾ ਹੈ। ਮੈਂ ਰੱਖੂੰਗਾ ਜਿਹਨੂੰ ਰੱਖਣਾ ਹੈ, ਠੀਕ ਹੈ? ਨਹੀਂ ਮੈਂ ਉਹਨੂੰ ਬੇਦਖਲ ਲਿਖ ਦੂੰਗਾ, ਇਹ ਸਾਰੀ ਜਾਇਦਾਦ ਤੇਰੇ ਨਾਂ ਕਰਾ ਦੂੰਗਾ।
ਬਾਪੂ ਜੀ, ਮੈਂ ਜਾਇਦਾਦ ਕੀ ਕਰਨੀ ਹੈ? ਇੱਕ ਔਰਤ ਨੂੰ ਇੱਕ ਬੰਦੇ ਦਾ ਤਾਂ ਸਹਾਰਾ ਹੁੰਦਾ। ਜਦੋਂ ਮੇਰਾ ਘਰ ਵਾਲੀ ਮੇਰੇ ਵੱਲ ਦਾ ਨਹੀਂ, ਮੈਂ ਪੈਸੇ ਤੋਂ ਕੀ ਲੈਣਾ?
ਹੁਣ ਪੁੱਤ, ਉਹਦੇ ਕਿਹੜਾ ਦਿਮਾਗ 'ਚ ਘੋਲ ਕੇ ਪਾ ਦਾਂ, ਜਿਹੜਾ ਮੈਂ ਉਹਦੇ ਦਿਮਾਗ 'ਚ ਘੋਲ ਕੇ ਪਾ ਦਾਂ ਵੀ ਤੇਰੇ ਵਾਸਤੇ ਚੰਗਾ ਕੀ ਹੈ, ਮਾੜਾ ਕੀ ਹੈ। ਹੁਣ ਉਹ ਭਾਈ ਤੀਵੀਂ ਨੇ ਕੀ ਕਹਿ ਰੱਖਿਆ ਉਹਨੂੰ, ਉਹਦੇ ਦਿਮਾਗ 'ਚ ਕੀ ਫੀਡ ਕਰਤਾ, ਹੁਣ ਉਸੇ ਦੇ ਮਗਰ ਲੱਗਿਆ ਪਿਆ।
ਚਲ ਕੋਈ ਨਹੀਂ ਬਾਪੂ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਦੇਖਦੀ ਹਾਂ ਮੈਂ ਕੀ ਕਰਨਾ।
ਰੋ ਨਾ ਪੁੱਤ, ਆਪਣੇ ਆਪ ਨੂੰ ਸਾਂਭ ਲੈ, ਠੀਕ ਹੈ?
ਹੂੰ।
ਕੋਈ ਨਾ, ਜੇ ਪਿੰਡ ਜਾ ਕੇ ਆਉਣਾ ਦੋ ਦਿਨ ਜਾ ਆ।
ਨਹੀਂ ਬਾਪੂ ਜੀ, ਮੈਂ ਨਹੀਂ ਚਾਹੁੰਦੀ ਵੀ ਇਹ ਗੱਲ ਦਾ ਕਿਸੇ ਨੂੰ ਪਤਾ ਲੱਗੇ, ਵੀਰਾ ਤਾਂ ਜਮੀ ਟੁੱਟ ਜਾਊਗਾ।
ਚੱਲ ਕੋਈ ਨਾ, ਉਹਨੂੰ ਫੋਨ ਹੀ ਨਾ ਕਰੀ ਫਿਰ ਤੂੰ।
ਠੀਕ ਹੈ।
ਹਾਂ, ਉਹ ਵੀ ਫਿਕਰ ਕਰੂਗਾ, ਤੂੰ ਫੋਨ ਹੀ ਨਾ ਕਰੀ, ਆਪਦੇ ਕੋਲੇ ਦੱਬ ਲੈ ਪੁੱਤ। ਕੋਈ ਨਾ, ਇਹ ਚਾਰ ਦਿਨ ਹੈ, ਇਹ ਤਾਂ ਹੁਣ ਭਜਾ ਦੂੰਗਾ ਮੈਂ।
ਦੇਖਦੇ ਹਾਂ ਬਾਪੂ ਜੀ, ਕੋਈ ਨਾ।
ਹਾਂ ਠੀਕ ਹੈ ਪੁੱਤ, ਮੈਨੂੰ ਫੋਨ ਆਈ ਜਾਂਦੇ ਨੇ, ਮੈਂ ਮਾੜਾ ਜਿਹਾ ਜਾ ਆਵਾਂ, ਚੰਗਾ।
ਠੀਕ।
ਨਾ ਉਹ ਬੋਲੀ ਕਿਵੇਂ ਜਾਂਦੀ ਸੀਗੀ ਮੈਨੂੰ?
ਕੋਈ ਨਹੀਂ, ਬੋਲੀ ਜਾਣ ਦੇ ਯਾਰ, ਇਹਦਾ ਤਾਂ ਕੰਮ ਹੀ ਹੁਣ ਬੋਲਣਾ, ਇਹ ਤਾਂ ਬੋਲੂਗੀ ਹੋਈ।
ਯਾਰ ਦੇਖ, ਹੁਣ ਮੈਂ ਐਵੇਂ ਥੋੜੀ ਆਈ ਆਂਗੀ, ਵਿਆਹ ਕੇ ਆਈ ਆਂਗੀ ਤੇਰੇ ਨਾਲ ਇਸ ਘਰੇ। ਇਹਦਾ ਮਤਲਬ ਇਹ ਨਹੀਂ ਕਿ ਉਹ ਮੈਨੂੰ ਕੁਝ ਵੀ ਕਹੀ ਜਾਊਗੀ।
ਉਹ ਯਾਰ, ਉਹ ਤਾਂ ਹੁਣ ਮੈਂ ਮੈਂ ਹੀ ਬਹਿ ਕੇ ਲਿਆਂਗਾ ਤੈਨੂੰ, ਇਹਦਾ ਕੀ ਹੈ, ਤੂੰ ਬੜਾ ਮੂੰਹ ਨਾ ਲਾਇਆ ਕਰ ਇਹਨੂੰ। ਨਹੀਂ ਜੇ ਬਾਪੂ ਵੀ ਕੁਛ ਕਹੂਗਾ, ਇੱਕ ਕੰਨ ਚੋਂ ਕੱਢ ਕੇ ਦੂਜੇ ਕੰਨ ਚੋਂ ਕੱਢ ਦਿਆ ਕਰ।
ਉਹ ਸਭ ਠੀਕ ਹੈ, ਪਰ ਹੁਣ ਤੁਸੀਂ ਡਿਵੋਰਸ ਕਦੋਂ ਦੇਣਾ ਇਹਨੂੰ? ਡਿਵੋਰਸ ਦੋ ਤੇ ਛੇਤੀ ਇਹਨੂੰ ਘਰੋਂ ਕੱਢੋ।
ਹੁਣ ਮੈਂ ਤੈਨੂੰ ਇਸ ਘਰੇ ਲਿਆਇਆ ਨਾ, ਸਾਰਾ ਕੁਛ ਇੰਨਾ ਤੱਤੇ ਗਾਲੇ ਚ ਨਹੀਂ ਹੁੰਦਾ ਹੁੰਦਾਗਾ, ਕੋਈ ਨਾ ਡਿਵੋਰਸ ਵੀ ਦੇ ਦੂੰਗਾ।
ਮੇਰੇ ਤੋਂ ਇਹਦੇ ਨਾ ਸੱਚੀ ਬਰਦਾਸ਼ਤ ਨਹੀਂ ਹੁੰਦੀ ਇਹ, ਪਤਾ ਨਹੀਂ ਕਿਹੋ ਜਿਹੀ ਹੈ, ਮੈਨੂੰ ਸਮਝ ਨਹੀਂ ਆਉਂਦੀ ਤੂੰ ਇਹਦੇ ਨਾਲ ਵਿਆਹ ਕਰਾਇਆ ਕੀ ਸੋਚ ਕੇ ਸੀ।
ਓਏ ਬਾਪੂ ਹੋਰਾਂ ਨੇ ਕਰਤਾ ਯਾਰ, ਹੁਣ ਤੇਰੇ ਨਾਲ ਤਾਂ ਮੰਨਣਾ ਨਹੀਂ ਸੀਗਾ, ਪਰ ਇਹਦੇ ਨਹੀਂ ਕਰਾਉਣਾ ਪਿਆ ਹੁਣ ਮੈਨੂੰ।
ਚੱਲ ਕੋਈ ਨਹੀਂ, ਜਿਹੜਾ ਕੁਝ ਹੋਣਾ ਸੀ ਨਾ ਹੋ ਗਿਆ, ਪਰ ਹੁਣ ਮੈਂ ਆ ਗਈ ਨਾ ਤੁਹਾਡੀ ਜ਼ਿੰਦਗੀ 'ਚ, ਹੁਣ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੈਗੀ।
ਹੂੰ ਉਹ ਤਾਂ ਮੈਨੂੰ ਪਤਾ ਹੀ ਹੈ, ਨਾਲੇ ਹੁਣ ਕੀ, ਪਹਿਲਾਂ ਵੀ ਤੂੰ ਹੀ ਸੀਗੀ ਮੇਰੀ ਜ਼ਿੰਦਗੀ 'ਚ, ਇਹ ਤਾਂ ਬਾਪੂ ਹੋਰਾਂ ਨੇ ਬਾੜਤੀ, ਮੇਰਾ ਪਿਆਰ ਤਾਂ ਤੂੰ ਹੀ ਹੈ।
ਉਹ ਤਾਂ ਸਭ ਠੀਕ ਹੈ, ਤਾਂ ਹੀ ਤਾਂ ਮੈਂ ਹੁਣ ਆਪਣਾ ਹੱਕ ਲੈਣ ਵਾਸਤੇ ਇਸ ਘਰ 'ਚ ਆਈ ਹਾਂ। ਹੁਣ ਤਾਂ ਬਸ ਮੈਨੂੰ ਛੇਤੀ ਇਹ ਕਾਹਲ ਹੈਗੀ ਵੀ ਇਹ ਘਰੋਂ ਬਸ ਨਿਕਲੇ ਛੇਤੀ ਤੇ ਮੈਂ ਇਸ ਘਰ ਦੀ ਰਾਣੀ ਬਣ ਕੇ ਰਹਾਂ।
ਉਹ ਰਾਣੀ ਤਾਂ ਤੂੰ ਹੀ ਹੈ ਮੇਰੇ ਘਰ ਦੀ ਵੀ ਤੇ ਮੇਰੇ ਦਿਲ ਦੀ ਵੀ। ਨਾਲੇ ਤੂੰ ਇਹਨਾਂ ਬਾਰੇ ਨਾ ਸੋਚਿਆ ਕਰ। ਤੂੰ ਬਸ ਕੁਛ ਖਾਣਾ ਪੀਣਾ ਹੈਗਾ?
ਹਾਂ ਯਾਰ, ਮੈਨੂੰ ਵੀ ਨਾ ਭੁੱਖ ਲੱਗੀ ਸੀਗੀ, ਕਿਹੜੇ ਵੇਲੇ ਦੇ ਤੁਰੇ ਹੋਏ ਆਂਗੇ ਆਪਾਂ ਵੀ।
ਹੂੰ, ਚੱਲ ਕੋਈ ਨਾ, ਫਿਰ ਮੈਂ ਖਾਣ ਨੂੰ ਲੈ ਕੇ ਆਉਣਾ, ਤੂੰ ਬੈਠ ਇੱਥੇ।
ਠੀਕ ਆ।
ਰਾਣੋ, ਗੱਲ ਸੁਣ ਮੇਰੀ, ਉਹ ਪ੍ਰੀਤ ਨੂੰ ਭੁੱਖ ਲੱਗੀ ਹੈ, ਕੁਛ ਬਣਾ ਦੇ ਉਹਦੇ ਵਾਸਤੇ ਖਾਣ ਨੂੰ।
ਕਿਉਂ, ਜਿੱਥੋਂ ਲੈ ਕੇ ਆਏ ਹੋ ਉੱਥੋਂ ਖਵਾ ਕੇ ਵੀ ਲਿਆਉਣਾ ਸੀ। ਠੇਕਾ ਨਹੀਂ ਲਿਆ ਮੈਂ ਤੁਹਾਡੀ ਪ੍ਰੀਤ ਦਾ।
ਐਂ ਬੋਲਦੀ ਹੈਗੀ, ਤੈਨੂੰ ਪਤਾ ਨਹੀਂ ਮੇਰੀ ਕੀ ਲੱਗਦੀ ਆ ਉਹ।
ਅੱਛਾ, ਤੁਹਾਨੂੰ ਤਾਂ ਸਿਰਫ ਉਹੀ ਦੀਂਦੀ ਹੈ ਨਾ, ਤੁਹਾਨੂੰ ਇਹ ਨਹੀਂ ਪਤਾ ਵੀ ਮੈਂ ਤੁਹਾਡੀ ਕੀ ਲੱਗਦੀ ਸੀ।
ਤੂੰ ਲੱਗਦੀ ਸੀ ਨਾ, ਹੁਣ ਉਹ ਹੈਗੀ ਮੇਰੇ।
ਅੱਛਾ, ਜੇ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਉਹਦੇ ਨਾਲ ਵਿਆਹ ਕਰਾਉਣਾ, ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ ਹੈ? ਪਹਿਲਾਂ ਹੀ ਉਹਨੂੰ ਲੈ ਆਉਂਦੇ।
ਇਹ ਗੱਲ ਨਾ ਮੇਰੇ ਬਾਪੂ ਨੂੰ ਪੁੱਛ, ਮੇਰੀ ਤੇਰੇ ਨਾਲ ਵਿਆਹ ਕਰਾਉਣ 'ਚ ਕੋਈ ਹਾਮੀ ਨਹੀਂ ਸੀ।
ਤੁਹਾਡੀ ਹਾਮੀ ਨਾ ਹਾਮੀ ਚ ਨਾ ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ, ਮੈਂ ਤਾਂ ਰੁਲ ਗਈ ਨਾ। ਮੈਨੂੰ ਕੀ ਪਤਾ ਸੀਗਾ ਵੀ ਤੁਸੀਂ ਦੂਜਾ ਵਿਆਹ ਕਰਵਾ ਲੈਣਾ।
ਤੇ ਜਿਹੜੀ ਮੇਰੀ ਜ਼ਿੰਦਗੀ ਖਰਾਬ ਹੋਈ ਹੈ ਤੇਰੇ ਨਾਲ ਵਿਆਹ ਕਰਾ ਕੇ, ਉਹ
ਅੱਛਾ, ਤੁਹਾਨੂੰ ਤਾਂ ਆਪਦੀ ਪਈ ਹੈ, ਫਿਰ ਵੀ ਤੁਸੀਂ ਤਾਂ ਦੂਜਾ ਵਿਆਹ ਕਰਵਾ ਹੀ ਲਿਆ। ਮੈਂ ਤਾਂ ਦੂਜਾ ਵਿਆਹ ਕਰਵਾਉਣ ਜੋਗਰੀ ਵੀ ਨਹੀਂ।
ਬਸ ਠੀਕ ਹੈ ਯਾਰ, ਹੁਣ ਉਹ ਆ ਗਈ ਤੇ ਉਹੀ ਰਹੂਗੀ ਇਸ ਘਰੇ। ਤੂੰ ਆਦਾ ਕਿਵੇਂ ਮਰਜ਼ੀ ਕਰ ਲੈ, ਡਿਵੋਰਸ ਲੈ ਲਾ ਭਾਵੇਂ, ਤੁਰਦੀ ਲੱਗ ਇੱਥੋਂ।
ਕਿੰਨਾ ਸੌਖਾ ਨਾ ਤੁਹਾਨੂੰ ਕਹਿਣਾ ਡਿਵੋਰਸ ਲੈ ਲਾ। ਮੇਰੇ ਘਰੇ ਮੇਰੇ ਮਾਪਿਓ ਵੀ ਨਹੀਂ ਹੈਗੇ, ਮੇਰਾ ਇਕੱਲਾ ਭਰਾ ਆ, ਤੇ ਉਹ ਉਹ ਵਿਚਾਰੇ ਤੇ ਕੀ ਬੀਤੂਗੀ? ਮਸਾਂ ਤਾਂ ਉਹਨੇ ਮੈਨੂੰ ਬਾਹਰੋਂ ਉਠਾਇਆ ਸੀ, ਤਾਂ ਤੁਸੀਂ ਇਹ ਸਭ ਕੁਝ ਕਰਤਾ ਮੇਰੇ ਨਾਲ।
ਫਿਰ ਤੇਰਾ ਭਰਾ ਹੈਗਾ ਗਾ, ਆਪ ਹੀ ਰੱਖ ਲੂਗਾ ਉਹ। ਮੈਥੋਂ ਨਹੀਂ ਚੱਲੀ ਜਾਂਦੀ ਬਸ ਤੂੰ, ਨਾਲੇ ਉਹਨੂੰ ਵੀ ਪ੍ਰੀਤ ਨੂੰ ਵੀ ਪਸੰਦ ਹੈਗਾ ਵੀ ਤੂੰ ਇੱਥੇ ਰਹੇ ਮੇਰੇ ਕੋਲੇ।
ਮੇਰੀ ਗੱਲ ਸੁਣ ਲਓ, ਜਿੰਨਾ ਚਿਰ ਡਿਵੋਰਸ ਨਹੀਂ ਹੁੰਦਾ ਰਹੂੰਗੀ ਤਾਂ ਮੈਂ ਇੱਥੇ ਹੀ।
ਚਲੋ ਉਹ ਤਾਂ ਕਿਵੇਂ ਮਰਜ਼ੀ ਕਰ ਲਈ ਯਾਰ ਤੂੰ। ਤੂੰ ਐਂ ਕਰ, ਦੂਜੀ ਵਾਰ ਨਾ ਮੈਨੂੰ ਕਹਿਣਾ ਪਵੇ, ਕੁਛ ਖਾਣ ਨੂੰ ਬਣਾ ਦੇ ਉਹਨੂੰ।
ਮੈਂ ਨਹੀਂ ਬਣਾ ਰਹੀ ਹੈਗੀ, ਸੁਣ ਗਿਆ ਨਾ?
ਆਹੀ ਆਕੜ ਰੱਖਣੀ ਹੁਣ ਤੂੰ?
ਹਾਂਜੀ।
ਮੇਰਾ ਕਿਉਂ ਦਿਮਾਗ ਖਰਾਬ ਕਰੀ ਜਾਂਦੀ ਆ ਤੂੰ? ਨਹੀਂ ਬਣਾਉਂਦੀ ਹੁਣ? ਬਣਾਉਂਦੀ ਨਹੀਂ?
ਨਹੀਂ।
ਚੱਲ ਮੈਂ ਤਾਂ ਬਾਹਰੋਂ ਲਿਆਉਣਾ, ਦੇਖਦਾ ਕੋਈ ਨਾ ਕਦੋਂ ਚੱਲ ਚੱਲਣਗੀਆਂ ਤੇਰੀ ਆਕੜਾਂ।
ਕੀ ਹੋ ਗਿਆ ਇਹ ਸਭ ਕੁਝ ਤਾਂ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ। ਕਿਹੜੇ ਮੂੰਹ ਨਾਲ ਵੀਰੇ ਨੂੰ ਕਹਾਂ ਜਾ ਕੇ ਵੀ ਇਹਨਾਂ ਨੇ ਇਹ ਸਭ ਕੁਝ ਕੀਤਾ ਮੇਰੇ ਨਾਲ। ਜੇ ਵੀਰੇ ਨੂੰ ਪਤਾ ਲੱਗਿਆ ਉਹ ਤਾਂ ਵਿਚਾਰਾ ਟੁੱਟ ਜਾਊਗਾ। ਮੇਰੇ ਤਾਂ ਮਾਪਿਓ ਵੀ ਨਹੀਂ ਹੈਗੇ ਵੀ ਵੀਰੇ ਨੂੰ ਉਹਨਾਂ ਦਾ ਸਹਾਰਾ ਹੋਊਗਾ।
ਹੂੰ ਹੂੰ ਪਤਾ ਨਹੀਂ ਲੋਕ ਕਿੰਨੇ ਬੇਸ਼ਰਮ ਹੁੰਦੇ ਆਗੇ, ਬੈਠੇ ਹੀ ਰਹਿੰਦੇ ਆਗੇ ਘਰੇ ਇੰਨਾ ਕੁਝ ਸੁਣਨ ਦੇ ਬਾਵਜੂਦ ਵੀ।
ਤੇ ਕਈ ਲੋਕ ਉਸ ਤੋਂ ਵੀ ਜ਼ਿਆਦਾ ਬੇਸ਼ਰਮ ਹੁੰਦੇ ਨੇ ਜਿਹੜੇ ਕਿਸੇ ਦੇ ਬਸੇ ਬਸਾਏ ਸੰਸਾਰ ਵਿੱਚ ਆ ਕੇ ਅੱਗ ਲਾ ਦਿੰਦੇ ਨੇ।
ਮੈਂ ਤੂੰ ਕਹਿਣਾ ਕੀ ਚਾਹੁੰਦੀ ਆ ਹੈ? ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਹੈਗੀ। ਜੇ ਤੈਨੂੰ ਪਤਾ ਲੱਗ ਗਿਆ ਕਿ ਸਾਡਾ ਵਿਆਹ ਹੋ ਚੁੱਕਿਆ, ਤੂੰ ਚੱਲ ਜਾ ਇਸ ਘਰੋਂ। ਹਲੇ ਵੀ ਬੇਸ਼ਰਮ ਹੋ ਕੇ ਬੈਠੀ ਆਂਗੀ।
ਸ਼ਰਮ ਫਿਰ ਤੂੰ ਕਰ ਲੈ, ਤੈਨੂੰ ਤਾਂ ਪਤਾ ਸੀ ਨਾ ਵੀ ਉਹ ਪਹਿਲਾਂ ਵਿਆਹੇ ਹੋਏ ਨੇ, ਤੂੰ ਨਾ ਕਰਾਉਂਦੀ ਵਿਆਹ।
ਤੂੰ ਨਾ ਆਪਣੀ ਬਕਵਾਸ ਬੰਦ ਕਰ, ਨਾਲੇ ਮੇਰੀ ਗੱਲ ਸੁਣ, ਤੇਰੀ ਤਾਂ ਇਸ ਘਰ 'ਚ ਕੋਈ ਇੱਜ਼ਤ ਵੀ ਨਹੀਂ ਹੈਗੀ, ਤੈਨੂੰ ਘਰ ਵਾਲੀ ਵੀ ਨਹੀਂ ਮੰਨਦਾ ਹੈਗਾ ਉਹ। ਕੀ ਸੋਚ ਕੇ ਇਸ ਘਰ 'ਚ ਰਹਿ ਰਹੀ ਹੈ ਤੂੰ?
ਸੋਚ ਤਾਂ ਮੈਂ ਬਹੁਤ ਕੁਛ ਰਹੀ ਆ, ਤੇ ਜੇ ਇੰਨਾ ਹੀ ਹੁੰਦਾ ਨਾ ਤਾਂ ਤੈਨੂੰ ਬਾਹੋਂ ਫੜ ਕੇ ਨਾ ਘਰੋਂ ਕੱਢ ਦਿੰਦੀ, ਕਿਉਂਕਿ ਚੱਲਦੀ ਤਾਂ ਇਸ ਘਰੇ ਮੇਰੀ ਹੋਈ ਹੈ। ਬਾਪੂ ਜੀ ਤਾਂ ਮੇਰੀ ਮੰਨਦੇ ਨੇ, ਤੇਰੀ ਨਹੀਂ।
ਤੇ ਇਹ ਮੇਰੀ ਮੰਨਦੇ ਨੇਗੇ, ਠੀਕ ਹੈ? ਸਭ ਤੋਂ ਜ਼ਿਆਦਾ ਜ਼ਰੂਰੀ ਨਾ ਘਰ ਵਾਲਾ ਹੀ ਹੁੰਦਾ ਹੈਗਾ।
ਮੈਂ ਤਾਂ ਤੇਰੇ ਨਾਲ ਕੀ ਬਹਿਸ ਕਰੀ ਜਾਨੀ ਆ। ਤੇਰੇ ਵਰਗੀਆਂ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਕਿਸੇ ਦਾ ਘਰ ਪੱਟਣ ਲੱਗਿਆ ਇੱਕ ਵਾਰ ਨਹੀਂ ਸੋਚਦੀਆਂ। ਕਮ ਸੇ ਕਮ ਤੂੰ ਇੰਨਾ ਤਾਂ ਸੋਚ ਲੈਂਦੀ ਵੀ ਤੂੰ ਇੱਕ ਔਰਤ ਹੈ ਤੇ ਦੂਜੀ ਔਰਤ ਦਾ ਘਰ ਪੱਟੀ ਜਾਨੀ ਹੈ। ਤੈਨੂੰ ਭੋਰਾ ਸ਼ਰਮ ਨਹੀਂ ਆਈ? ਤੇਰੇ ਮਾਪਿਓ ਤੇਰੇ ਬਾਰੇ ਕੀ ਸੋਚਦੇ ਹੋਣਗੇ?
ਤੂੰ ਮੇਰੀ ਗੱਲ ਸੁਣ, ਮੇਰੇ ਮਾਪਿਓ ਤੇ ਜਾਣ ਦੀ ਲੋੜ ਨਹੀਂ ਹੈਗੀ, ਠੀਕ ਹੈ? ਨਾਲੇ ਦੂਜੀ ਤੂੰ ਘਰ ਵਾਲੀ ਹੈਗੀ, ਮੈਂ ਨਹੀਂ, ਠੀਕ ਹੈ?
ਹੂੰ, ਇਹੀ ਤਾਂ ਫਿਰ ਤੈਨੂੰ ਪਤਾ ਨਹੀਂ ਹੈਗਾ, ਵਿਆਹ ਤਾਂ ਸੇਰਿਆਂ ਨਾਲ ਮੇਰਾ ਹੋਇਆ, ਉਹਨਾਂ ਨਾਲ ਤੇਰਾ ਨਹੀਂ।
ਤੂੰ ਨਾ ਮੇਰੇ ਅੱਗੇ ਆਪਣੀ ਬਕਵਾਸ ਬੰਦ ਕਰ। ਮੈਂ ਸਿਰਫ ਤੈਨੂੰ ਪਿਆਰ ਨਾਲ ਸਮਝਾਉਣ ਆਈ ਸੀਗੀ, ਠੀਕ ਹੈ, ਕਿ ਤੂੰ ਵਧੀਆ ਰਹੇਂਗੀ ਜੇ ਹਲੇ ਇਸ ਘਰ ਚ ਚੱਲ ਜਾਏਂਗੀ, ਬਾਅਦ ਚ ਧੱਕੇ ਦੇ ਕੇ ਘਰੋਂ ਕੱਢੂੰਗੀ, ਫਿਰ ਦੇਖੇਂਗੀ।
ਹੋ ਤਾਂ ਵਕਤ ਹੀ ਦੱਸੂ ਕਿਹਨੂੰ ਧੱਕੇ ਦੇ ਕੇ ਘਰੋਂ ਬਾਹਰ ਕੱਢਿਆ ਜਾਂਦਾ ਹੈ ਤੇ ਕਿਹਨੂੰ ਇੱਥੇ ਰੱਖਿਆ ਜਾਂਦਾ ਹੈ।
ਮੈਨੂੰ ਕੀ ਹੈ, ਤੂੰ ਜੋ ਸੋਚ ਰਿਹਾ ਨਾ ਆਪਦਾ ਸੋਚੀ ਚੱਲ।
ਕੀ ਸਮਝਾਵਾਂ ਮੈਂ ਇਹਨੂੰ, ਜਿਹਨੂੰ ਆਪਦੇ ਮਾਪਿਓ ਦੀ ਇੱਜ਼ਤ ਤਾਂ ਨਹੀਂ ਹੈਗਾ, ਉਹ ਇਹ ਘਰ ਕਿੱਥੋਂ ਬਸਾ ਲੂਗੀ? ਤੇ ਉਹਨਾਂ ਦਾ ਪਸੰਦ, ਉਹਨਾਂ ਦੀ ਪਸੰਦ ਇਹ ਹੈਗੀ। ਦੇਖ ਲਈ ਮੈਂ ਤਾਂ, ਇਹ ਜਿਹੀਆਂ ਔਰਤਾਂ ਨਾ ਕਦੇ ਕਿਸੇ ਦੇ ਘਰ ਨਹੀਂ ਵਸਾ ਸਕਦੀਆਂ ਹੁੰਦੀਆਂ।
ਯਾਰ ਕਿਤੇ ਮੈਂ ਕੋਈ ਗਲਤ ਫੈਸਲਾ ਤਾਂ ਨਹੀਂ ਲੈ ਲਿਆ? ਬਾਪੂ ਵੀ ਮੇਰੇ ਖਿਲਾਫ ਹੋ ਗਿਆ ਹੁਣ ਤਾਂ। ਚਲ ਉਹਦਾ ਤਾਂ ਕਹਿਣੀ ਕੀ ਹੈਗਾ, ਉਹਨੂੰ ਕਿਹੜਾ ਕਦੇ ਘਰ ਵਾਲੀ ਮੰਨਿਆ ਮੈਂ। ਪਰ ਹੁਣ ਇਹਦੇ ਨਾਲ ਵੀ ਵਿਆਹ ਕਰਾਉਣੀ ਸੀਗਾ, ਪੰਜ ਸਾਲਾਂ ਦਾ ਪਿਆਰ ਜੋ ਸੀ। ਚਲ ਕੋਈ ਨਾ, ਦੇਖੀ ਜਾਊ ਜਿਹੜਾ ਕੁਛ ਹੁੰਦਾ ਹੈਗਾ। ਹੁਣ ਵਿਆਹ ਤਾਂ ਕਰਾ ਹੀ ਲਿਆ, ਹੁਣ ਛੱਡ ਤਾਂ ਉਹਨੂੰ ਸਕਦਾ ਨਹੀਂ ਮੈਂ। ਕੋਈ ਨਾ ਕੋਈ ਸਕੀਮ ਲਾ ਕੇ ਇਹਨੂੰ ਹੀ ਘਰੋਂ ਕੱਢਾਂ ਮੈਂ ਪਹਿਲਾਂ ਵਾਲੀ ਨੂੰ, ਫੇਰ ਹੀ ਗੱਲ ਬਣੂਗੀ। ਨਾਲੇ ਫੇਰ ਹੀ ਬਾਪੂ ਨੂੰ ਐ ਹੋਣ ਲੱਗੂ ਵੀ ਹਾਂ ਹੁਣ ਇੱਕ ਹੀ ਹੈਗੀ, ਦੋ ਨਹੀਂ ਹੈਗੀਆਂ। ਚੱਲ ਛੱਡ, ਕੁਛ ਖਾਣ ਨੂੰ ਤਾਂ ਲਿਆ ਉਹਨੂੰ, ਭੁੱਖੀ ਬੈਠੀ ਹੈ ਵਿਚਾਰੀ ਕਦੋਂ ਦੀ।
ਇੱਥੇ ਤਾਂ ਵੀਡੀਓ ਵੀ ਨਹੀਂ ਸੋਹਣੀ ਬਣਦੀ ਹੈਗੀ, ਐਂ ਕਰਦੀ ਹਾਂ ਇੱਧਰ ਜੀ ਖੜ ਕੇ ਬਣਾਉਣੀ ਆ।
ਆ ਕੀ ਜਲੂਸ ਕੱਢਿਆ ਭਾਈ ਤੂੰ?
ਕੀ ਬਾਪੂ ਜੀ, ਕੀ ਜਲੂਸ ਕੱਢਿਆ ਮੈਂ?
ਅਹ ਚੱਜ ਦੇ ਕੱਪੜੇ ਪਾ ਤੂੰ, ਸੂਟ ਸਾਟ ਪਾ ਲੈ ਭਾਈ। ਇੱਕ ਕਦੇ ਐ ਕਰ ਲਿਆ ਫੋਨ ਨੂੰ, ਕਦੇ ਐ ਕਰ ਲਿਆ।
ਫਿਰ ਇਸ 'ਚ ਬੁਰਾਈ ਕੀ ਹੈਗੀ? ਵੀਡੀਓ ਹੀ ਬਣਾ ਰਹੀ ਹਾਂ ਮੈਂ ਤਾਂ।
ਬੁਰਾਈ? ਮੈਂ ਤਾਂ ਪੰਚਾਇਤੀ ਬੰਦਾ ਭਾਈ, ਇਹ ਚੱਲਦਾ ਨਹੀਂ ਮੇਰੇ ਘਰੇ ਇਹ।
ਹੱਦ ਹੋ ਗਈ ਬਾਪੂ ਜੀ, ਜਦੋਂ ਇਹ ਨਹੀਂ ਮੈਨੂੰ ਕੁਝ ਕਹਿੰਦੇ ਹੈਗੇ, ਇਹਨਾਂ ਨੇ ਤਾਂ ਕਦੇ ਨਹੀਂ ਮੈਨੂੰ ਰੋਕਿਆ ਹੈਗਾ ਵੀ ਤੂੰ ਇਹੋ ਜਿਹੇ ਕੱਪੜੇ ਨਾ।
ਆਹੋ, ਇਹ ਨਹੀਂ ਕਹਿੰਦਾ, ਇਹਨੂੰ ਮੈਂ ਕਹੂੰਗਾ। ਇੱਥੇ ਘਰ 'ਚ ਮੇਰੀ ਚੱਲਦੀ ਐ, ਨਾਲੇ ਤੂੰ ਅੱਜ ਆਈ ਐ, ਮੈਂ ਨਹੀਂ ਇਹ ਚੱਲਣ ਦਿੰਦਾ ਸਾਰਾ ਕੁਛ।
ਪਰ ਇਹ ਪਰ ਇਹ ਮੇ
ਆ ਚੱਕਿਆ ਮੂੰਹ ਜਾਂ ਕਦੇ ਇੱਧਰ ਨੂੰ ਕਰ ਲਿਆ, ਕਦੇ ਇੱਧਰ ਨੂੰ ਕਰ ਲਿਆ। ਆ ਨਾਲੇ ਕੱਪੜੇ ਸਹੀ ਪਾਓ। ਆ ਮੇਰੇ ਘਰੇ ਸੌ ਬੰਦਾ ਆਉਂਦਾ।
ਪਰ ਇਹ ਮੇਰੀ ਜ਼ਿੰਦਗੀ ਹੈਗੀ, ਜੋ ਮੈਂ ਚਾਹੂੰਗੀ ਉਹੀ ਹੋਊਗਾ। ਨਾਲੇ ਤੁਸੀਂ ਕੌਣ ਹੁੰਦੇ ਹੋ ਮੈਨੂੰ ਦੱਸਣ ਵਾਲੇ ਵੀ ਮੈਂ ਕਿਹੜੇ ਕੱਪੜੇ ਪਾਉਣੇ ਆ ਕਿ ਕਿਹੋ ਜਿਹੇ?
ਮੇਰੇ ਅੱਗੇ ਤਾਂ ਉਹ ਵੀ ਨਹੀਂ ਬੋਲਦਾ। ਹਜੇ ਇਹ ਘਰ ਮੇਰਾ ਹੈ, ਜਿੰਨਾ ਟਾਈਮ ਮੈਂ ਜਿਉਂਦਾ ਮੇਰਾ ਚੱਲੂਗੀ। ਨਾਲੇ ਆਪਦਾ ਪਹਿਰਾਵਾ ਚੇਂਜ ਕਰ ਭਾਈ, ਮੈਨੂੰ ਨਹੀਂ ਪੰਚਾਇਤੀ ਬੰਦਾ, ਮੈਂ ਪਿੰਡ 'ਚ ਕੀ ਮੂੰਹ ਦਿਖਾਊਂਗਾ?
ਮੈਂ ਤਾਂ ਕਦੇ ਆਪਦੇ ਘਰੇ ਵੀ ਨਹੀਂ ਸੂਟ ਪਾਏ ਹੈਗੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੀ ਆਂਗੀ।
ਹਾਂ, ਆਪਦੇ ਮਾਪਿਓ ਘਰੇ ਨਾ ਕਰੋ, ਚਾਹੇ ਜ਼ਮੀਨ ਨਾ ਪਾਓ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਆਪਦਾ ਉਰੇ ਚੰਗੇ ਮੇਰੇ ਜਿਵੇਂ ਮੈਂ ਚਾਹੂੰਗਾ ਉਵੇਂ ਚ ਰਹਿਣਾ ਪਊਗਾ ਤੁਹਾਨੂੰ।
ਦੇਖੋ ਬਾਪੂ ਜੀ, ਤੁਹਾਡੇ ਰੋਬ ਨਾ ਉਹੀ ਸਹਿੰਦੀ ਹੈਗੀ, ਉਹਦੇ ਤੇ ਹੀ ਝਾੜਿਆ ਕਰੋ, ਮੈਂ ਨਹੀਂ ਕਿਸੇ ਦਾ ਰੋਬ ਰੂਪ ਸਹਿੰਦੀ।
ਫਿਰ ਸਿੱਖ ਲੈ ਭਾਈ ਉਹ ਤੋਂ ਕੁਛ, ਮਾੜੀ ਥੋੜੀ ਹੈ ਕੋਈ, ਉਹ ਤੋਂ ਸਿੱਖ ਲੈ ਕਿਵੇਂ ਰਹੀਦਾ ਹੁੰਦਾ।
ਪਲੀਜ਼, ਉਹਨੂੰ ਤਾਂ ਕੱਪੜੇ ਪਾਉਣ ਦੀ ਨੌਲੇਜ ਹੀ ਨਹੀਂ ਹੈਗੀ, ਨਾਲੇ ਮੈਂ ਕੀ ਉਹ ਤੋਂ ਸਿੱਖੂੰਗੀ?
ਆਹੋ
ਭੈਣ ਜੀ ਤਾਂ ਬਣੀ ਫਿਰੀ ਰਹਿੰਦੀ ਆ।
ਭੈਣ ਜੀ ਆ ਕੋਈ ਮਾੜਾ ਤਾਂ ਨਹੀਂ ਕਰਦੀ।
ਜੇ ਸਲਵਾਰ ਕਮੀਜ਼ 'ਚ ਸੋਹਣਾ ਲੱਗਦਾ ਬੰਦਾ ਆ, ਸਾਡੇ ਤਾਂ ਪਿੰਡ ਵਾਲੇ ਰਿਵਾਜ ਨੇ, ਆਪਦੇ ਸ਼ਹਿਰਾਂ ਸ਼ੂਰਾਂ 'ਚ ਕਰਿਆ ਕਰੋ ਆਹ ਕੁਛ, ਸਾਡੇ ਨਹੀਂ ਚੱਲਦੇ ਹੈਗੇ।
ਦੇਖੋ ਬਾ ਤੁਸੀਂ ਨਾ ਪਲੀਜ਼ ਮੈਨੂੰ ਨਾ ਸਲਾਹਾਂ ਦਿਓ, ਜਿਵੇਂ ਮੈਨੂੰ ਸਹੀ ਲੱਗਦਾ ਮੈਂ ਉਵੇਂ ਹੀ ਰਹੂੰਗੀ।
ਹਾਂ, ਆ ਜਦੋਂ ਮੁੰਡਾ ਆ ਗਿਆ ਮੈਂ ਗੱਲ ਕਰਦਾ ਉਹਦੇ ਨਾਲ।
ਕਹਿ ਲਿਓ ਕੋਈ ਨਹੀਂ ਜੋ ਕਹਿਣਾ ਹੋਇਆ।
ਹਾਂ, ਤੁਸੀਂ ਆ ਤਾਂ ਅਹ, ਨਵਾਂ ਇਹ ਫੜਿਆ, ਕਦੇ ਜੀਨ ਪਾ ਲਈ, ਕਦੇ ਕੁਛ ਕਰ ਲਿਆ, ਮੈਂ ਤਾਂ ਪਿੰਡ 'ਚ ਮੂੰਹ ਦਿਖਾਉਣ ਜੋਗਾ ਹੀ ਰਹਿਣਾ।
ਆਹੋ ਮੇਰੇ ਜੀਨ ਪਾਉਣ ਨਾਲ ਹੀ ਤੁਹਾਨੂੰ ਤਕਲੀਫ ਹੋਣ ਲੱਗ ਗਈ, ਇਹ ਤਾਂ ਮੈਨੂੰ ਸਭ ਪਤਾ ਹੈਗਾ। ਤੁਸੀਂ ਨਾ ਮੈਨੂੰ ਘਰੋਂ ਕੱਢਣ ਦੇ ਲੱਛਣ ਕਰੀ ਜਾਂਦੇ ਹੋਗੇ।
ਘਰੋਂ ਭਾਈ ਤੈਨੂੰ ਬੁਲਾਇਆ ਕਿਹਨੇ ਦੀ? ਤੈਨੂੰ ਮੈਂ ਕਿਹੜਾ ਬੁਲਾ ਕੇ ਲਿਆਇਆ ਸੀਗਾ?
ਤੁਹਾਡਾ ਤੁਹਾਡੇ ਮੁੰਡੇ ਨੇ ਨਾ ਵਿਆਹ ਕਰਾਇਆ ਮੇਰੇ ਨਾਲ, ਕੋਈ ਮਜ਼ਾਕ ਨਹੀਂ ਹੈਗਾ।
ਵਿਆਹ ਕਰਵਾਇਆ, ਵਿਆਹ ਤਾਂ ਉਹਦਾ ਪਹਿਲੀ ਕਰ ਰੱਖਿਆ ਸੀਗਾ।
ਤੁਸੀਂ ਉਹ ਜ਼ਬਰਦਸਤੀ ਕਰਵਾਇਆ, ਪਿਆਰ ਤਾਂ ਉਹ ਮੈਨੂੰ ਕਰ ਦੇਗਾ। ਜੇ ਸਾਡਾ ਸ਼ੁਰੂ ਚ ਹੀ ਵਿਆਹ ਕਰਾ ਦਿੰਦੇ ਨਾ ਤੁਸੀਂ, ਇਸ ਦਿਨ ਆਉਂਦਾ ਹੀ ਨਾ।
ਜੇ ਪਹਿਲਾਂ ਪਤਾ ਹੁੰਦਾ ਤੂੰ ਇਹੋ ਜਿਹਾ, ਮੈਂ ਤਾਂ ਤਾਂ ਹੀ ਨਹੀਂ ਸੀ ਕਰਾਇਆ।
ਬਸ
ਜੇ ਮੈਨੂੰ ਪਹਿਲੀ ਪਸੰਦ ਹੁੰਦੀ ਤੈਨੂੰ ਮੈਂ ਪਹਿਲੀ ਲੈ ਆਉਂਦਾ।
ਬਸ ਰਹਿਣ ਦਿਓ, ਮੇਰੇ ਨਾਲ ਸੱਚੀ ਤੁਹਾਡੇ ਨਾਲ ਮੂੰਹ ਲੱਗ ਕੇ ਕੋਈ ਫਾਇਦਾ ਨਹੀਂ ਹੈਗਾ।
ਹਾਂ ਹਾਂ ਤੂੰ ਹਾਂ ਤੂੰ ਹੁਣ ਸਾਨੂੰ ਸਿਖਾਏਂਗੀ, ਤੂੰ ਆ ਗਈ ਜ਼ਿਆਦੇ ਪੜ੍ਹੀ ਲਿਖੀ, ਸਾਨੂੰ ਦੱਸੇਂਗੀ ਅਸੀਂ ਕੀ ਕਰਨਾ ਹੈ।
ਸੁਣਨੀ ਤਾਂ ਤੁਸੀਂ ਆਪਦੇ ਮੁੰਡੇ ਦੀ ਹੈ। ਹੱਦੀ ਹੋਈ ਪਈ ਹੈ ਬਾਪੂ ਜੀ ਦੀ ਤਾਂ। ਦੱਸ ਲੈ ਵੀਡੀਓ ਹੀ ਬਣਾਉਂਦੀ ਸੀ, ਇਸ 'ਚ ਕੀ ਗਲਤ ਹੈਗਾ? ਅਖੇ ਤੂੰ ਇਹੋ ਜਿਹੇ ਕੱਪੜੇ ਨਹੀਂ ਪਾਉਣੇ, ਐਂ ਨਹੀਂ ਕਰਨਾ ਹੈਗਾ। ਕਮਾਲ ਦੀ ਗੱਲ ਆ, ਵਿਆਹ ਕੇ ਹੀ ਆਈ ਆ, ਕੋਈ ਨੌਕਰ ਤਾਂ ਹੈ ਨਹੀਂ ਇਹਨਾਂ ਦੇ। ਤਾਂ ਬਸ ਐਂ ਚਾਹੁੰਦੇ ਆ ਸਲਵਾਰ ਸੂਟ ਪਾਈ ਰੱਖਾਂ, ਬਸ ਇਹਨਾਂ ਦੇ ਘਰ ਦੇ ਕੰਮ ਕਰੀ ਚੱਲਾਂ, ਇੰਨਾ ਹੀ ਬਹੁਤ ਹੈਗਾ। ਇਸ ਤੋਂ ਚੰਗਾ ਤਾਂ ਮੈਂ ਵਿਆਹ ਹੀ ਨਾ ਕਰਾਉਂਦੀ, ਦੁਖੀ ਕਰਤਾ ਇਹਨਾਂ ਦੇ ਟੱਬਰ ਨੇ। ਕੋਈ ਨਹੀਂ, ਆ ਜਾਣ ਦੇ ਇਹਨੂੰ ਘਰੇ, ਮੈਂ ਕਹਿੰਦੀ ਹੈਗੀ ਵੀ ਆਪਦੇ ਡੈਡੀ ਨੂੰ ਸਮਝਾ ਲਾ, ਮੇਰੇ ਨਾਲ ਇਹਨਾਂ ਬੋਲਣ ਦੀ ਲੋੜ ਨਹੀਂ ਹੈਗੀ। ਇਹ ਤਾਂ ਕਦੇ ਡੈਡੀ ਨੇ ਨਹੀਂ ਘਰੇ ਐਵੇਂ ਬੋਲਿਆ ਹੈਗਾ। ਪਤਾ ਨਹੀਂ ਕੀ ਚਾਹੁੰਦੇ ਆ, ਕੀ ਬੁਰਾਈ ਹੈ ਦੱਸ ਇਹਨਾਂ ਕੱਪੜਿਆਂ 'ਚ, ਪੂਰੇ ਕੱਪੜੇ ਪਾਏ ਆ ਫਿਰਦੀ। ਮੈਨੂੰ ਸਭ ਸਮਝ ਆਉਂਦੀ ਹੈਗੀ, ਇਹਨਾਂ ਮੈਨੂੰ ਬਸ ਘਰੋਂ ਕੱਢਣ ਦੇ ਲੱਛਣ ਕਰੀ ਜਾਂਦੇ ਹੈਗੇ ਵੀ ਬਸ ਐਂ ਕੁਛ ਸੁਣਾ ਕੇ ਨਾ ਇਹ ਘਰੋਂ ਚੱਲ ਜੂਗੀ। ਪਤਾ ਨਹੀਂ ਕੀ ਚਾਹੁੰਦੀ ਹੈਗੀ। ਕੋਈ ਨਹੀਂ, ਮੈਨੂੰ ਵੀ ਨਾ ਕਿਸੇ ਤੋਂ ਕੋਈ ਫਰਕ ਨਹੀਂ ਪੈਂਦਾ, ਇਸੇ ਘਰ 'ਚ ਰਹੂੰਗੀ ਮੈਂ ਵੀ, ਕਰ ਲੈਣ ਜੋ ਕਰਦੇ।
ਦੇਖ ਲੈ, ਨਿੱਤ ਨਵਾਂ, ਕਦੇ ਪੀਜ਼ੇ ਮੰਗਾ ਲੂਗੀ, ਕਦੇ ਬਰਗਰ ਮੰਗਾ ਲੂਗੀ। ਘਰ ਦੀ ਰੋਟੀ ਤਾਂ ਸਵਾਦ ਹੀ ਨਹੀਂ ਲੱਗਦੀ ਮੈਡਮ ਨੂੰ। ਉਹ ਵੀ ਮੂੰਹ ਚੱਕ ਕੇ ਲੈਣ ਵਗ ਜਾਂਦਾ। ਜਿਆਦੀ ਪਿਆਰ ਜਾਗ ਗਿਆ ਇਹਨਾਂ ਦਾ, ਕਿਹੜੀ ਲਵ ਹੋਇਆ ਇਹਨਾਂ ਨੂੰ। ਲੈ ਆਏ ਪੀਜ਼ੇ ਬਰਗਰ ਉਹਦੇ ਵਾਸਤੇ?
ਆਹੋ ਲੈ ਆਇਆ, ਤੇ ਇਸ ਤਾਂ ਮੇਰੇ ਕੋਲ ਸਰਿਆ ਨਹੀਂ ਹੈਗਾ।
ਮੇਰੇ ਤੋਂ ਤਾਂ ਸਰਦਾ ਵੀ ਨਹੀਂ ਤੇ ਨਾ ਹੀ ਮੈਂ ਸਾਰਾ ਸਮਝ ਗਏ ਨਾ। ਮੇਰੇ ਤੋਂ ਤਾਂ ਕੋਈ ਉਮੀਦ ਰੱਖਿਓ ਨਾ ਵੀ ਮੈਂ ਉਹਨੂੰ ਰੋਟੀਆਂ ਲਾ ਕੇ ਦੇ ਦੂੰਗੀ। ਮੇਰੀ ਕੀ ਲੱਗਦੀ ਆ ਉਹ?
ਚੰਗਾ ਹੁਣ ਕਿਉਂ ਸਾਨੂੰ ਮੇਰਾ ਦਿਮਾਗ ਖਰਾਬ ਕੀਤਾ ਹੈ? ਖਾ ਲੈਂਦੇ ਸਾਨੂੰ ਕੁਛ।
ਤੁਸੀਂ ਮੇਰੀ ਜ਼ਿੰਦਗੀ ਖਰਾਬ ਕਰਤੀ ਤੇ ਮੈਂ ਤੁਹਾਡਾ ਦਿਮਾਗ ਵੀ ਨਾ ਖਰਾਬ ਕਰਾਂ? ਵਾਹ!
ਜ਼ਿੰਦਗੀ ਖਰਾਬ ਕਰਤੀ ਤੇਰੀ? ਤੈਨੂੰ ਸਭ ਕੁਝ ਪਹਿਲਾਂ ਹੀ ਦੱਸਿਆ ਹੋਇਆ ਸੀਗਾ ਮੈਂ, ਐ ਰਿਐਕਟ ਨਾ ਕਰ ਹੁਣ।
ਦੱਸੇ ਹੋਏ ਦਾ ਮਤਲਬ ਕੀ ਹੁੰਦਾ? ਤੁਸੀਂ ਦੱਸ ਕੇ ਕਿਸ ਦਾ ਵੀ ਕਤਲ ਕਰਿਆ ਹੋਗੇ? ਉਹ ਸਹੀ ਹੈ, ਜਾਇਜ਼ ਹੈ?
ਚੱਲ ਠੀਕ ਹੈ ਯਾਰ, ਕਿਵੇਂ ਮਰਜ਼ੀ ਬੋਲੀ ਚੱਲ।
ਹੱਦ ਹੋਈ ਪਈ ਐ ਇਸ ਬੰਦੇ ਦੀ ਤਾਂ। ਉਹਦੀ ਗੁਲਾਮ ਬਣ ਕੇ ਰਿਓ।
ਗੱਲ ਸੁਣੋ ਮੁੰਡਿਆ,
ਉਹ ਹਾਂ ਬਾਪੂ।
ਆ ਕੁੜੀ ਨੂੰ ਸਮਝਾ ਲੈ, ਬਹੁਤ ਪੁੱਠਾ ਸਿੱਧਾ ਬੋਲਦੀ ਐ।
ਤੈਨੂੰ?
ਹਾਂ, ਮੈਂ ਇਹਨੂੰ ਕਿਹਾ, ਮੈਂ ਭਾਈ ਮੈਂ ਹੈਗਾ ਪੰਚਾਇਤੀ ਬੰਦਾ, ਹੁਣ ਮੇਰੇ ਘਰੇ ਤਾਂ ਸੌ ਆਊਗਾ ਸੌ ਜਾਊਗਾ।
ਹੂੰ।
ਹੁਣ ਇਹਦੇ ਕੱਪੜੇ ਦੇਖ ਕੇ ਮੈਨੂੰ ਤਾਂ ਬੇਸ਼ਰਮੀ ਆਉਂਦੀ ਐ, ਇੰਨੇ ਇੰਨੇ ਕੱਪੜੇ, ਮੈਨੂੰ ਤਾਂ ਸ਼ਰਮ ਆਉਂਦੀ ਐ ਪੁੱਤ, ਮੈਂ ਨਹੀਂ ਇਹ ਕੁਛ ਦੇਖਿਆ ਹੈਗਾ। ਜਾਂ ਤਾਂ ਉਹਨੂੰ ਸਮਝਾ ਦੇ, ਮੂਹਰੋਂ ਮੈਨੂੰ ਬੋਲਦੀ ਐ ਪੁੱਠਾ।
ਅੱਛਾ, ਪੁੱਠਾ ਬੋਲੀ ਬਾਪੂ ਤੈਨੂੰ?
ਪੁੱਠਾ ਬੋਲਦੀ ਐ, ਕਹਿੰਦੀ ਮੈਂ ਤਾਂ ਮੇਰੀ ਜ਼ਿੰਦਗੀ ਐ, ਮੈਂ ਜਿਵੇਂ ਮਰਜ਼ੀ ਜਾਵਾਂ। ਦੇਖ ਭਾਈ, ਇਹ ਘਰ ਹੈਗਾ ਮੇਰਾ, ਮੇਰੇ ਘਰੇ ਮੇਰੇ ਹਿਸਾਬ ਨਾਲ ਚੱਲਣਾ ਪਊ ਤੁਹਾਨੂੰ, ਨਹੀਂ ਭਾਈ ਆਪਦਾ ਜਿੱਥੇ ਮਰਜ਼ੀ ਦੇਖੋ, ਮੇਰਾ ਘਰ ਨਹੀਂ ਇਹ ਕੁਛ ਕਰਨ ਦਿੰਦਾ ਮੈਂ।
ਚੱਲ ਬਾਪੂ ਮੇਰੀ ਗੱਲ ਸੁਣਾ, ਉਹ ਮਾੜਾ ਜਿਹਾ ਸ਼ਹਿਰੋਂ ਆਈ ਹੈਗੀ, ਕੋਈ ਨਾ ਹੌਲੀ ਹੌਲੀ ਆਪੇ ਢਲ ਜੂਗੀ ਪਿੰਡਾਂ ਦੇ ਹਿਸਾਬ ਨਾਲ।
ਸ਼ਹਿਰੋਂ ਆਈ ਐ ਪੁੱਤ, ਦੇਖ ਸਾਰੇ, ਚੱਲ ਮੈਂ ਸ਼ਹਿਰਾਂ ਵਾਲਿਆਂ ਦੀ ਕਿਹੜਾ ਮਾੜੇ ਹੁੰਦੇ ਨੇ, ਪਰ ਆਪਾਂ ਜਿਹੇ ਜਿਹਾ ਦੇਸ਼ ਵੈਸਾ ਭੇਸ।
ਫਿਰ ਉਹੀ ਕਹਿਣਾ ਨਾ ਮੈਂ ਜਾਂ
ਹੁਣ ਜਿਹੇ ਜਿਹੇ ਆਪਾਂ ਦ- ਆ ਗਏ, ਜਿਹੇ ਜਿਹੇ ਮਾਹੌਲ ਚ ਆ ਗਏ, ਉਹੋ ਜਿਹਾ ਆਪਾਂ ਨੂੰ ਬਣਨਾ ਪੈਂਦਾ ਹੈ।
ਕੋਈ ਨਾ ਬਾਪੂ, ਮੈਂ ਸਮਝਾ ਦੂੰਗਾ। ਨਾਲੇ ਤੂੰ ਵੀ ਨਾ ਮਾੜੇ ਨੂੰ ਹਰਖ ਕੇ ਨਾ ਬੋਲਿਆ ਕਰ, ਫਿਰ ਉਹ ਵੀ ਖਿੱਚ ਜਾਂਦੀ ਹੈ ਕਿ ਤਾਂ ਹੀ ਬੋਲ ਪਈ ਤੈਨੂੰ ਉਹ।
ਹਾਂ, ਹੁਣ ਹਰਖ ਕੇ ਪੁੱਤ, ਮੈਂ ਤਾਂ ਜਿਵੇਂ ਤਾਂ ਬੋਲਦਾ, ਮੇਰੇ ਤਾਂ ਬੋਲ ਇਹੋ ਜਿਹਾ ਹੁਣ।
ਬੋਲ ਕਾਹਨੂੰ ਇਹੋ ਜਿਹਾ ਬਾਪੂ, ਤੂੰ ਜਾਣ ਕੇ ਉਹਨੂੰ ਖਿੱਚ ਕੇ ਬੋਲ ਦਾਂਗਾ।
ਉਹ ਨਹੀਂ, ਮੈਂ ਮੇਰੀ ਕਿਹੜਾ ਦੁਸ਼ਮਣੀ ਆ ਉਹਦੇ ਨਾਲ।
ਚੱਲ ਕੋਈ ਨਾ, ਉਹਨੂੰ ਸਮਝਾ ਦੂੰਗਾ ਮੈਂ, ਪਾਲਿਆ ਕਰੂੰਗਾ।
ਹੁਣ ਜੇ ਸੌ ਬੰਦਾ ਆਉਂਦਾ ਹੈ, ਮੈਨੂੰ ਤਾਂ ਟਿੱਚਰਾਂ ਕਰਨਗੇ ਉਹ ਵੀ ਆ ਤੇਰੀ ਨੂੰਹ ਦੇਖ ਲੈ ਕੀ ਬਣੀ ਫਿਰਦੀ ਐ।
ਫਿਰ ਤੂੰ ਨਾ ਵੜੀ ਉਹਨਾਂ ਨੂੰ ਬਾਪੂ ਘਰੇ, ਬਾਹਰ ਮਿਲਿਆ ਕਰ।
ਉਹ ਬਾੜੂ ਹੁਣ ਮੈਂ ਤਾਂ ਅਹ ਜਦੋਂ ਅਗਲੇ ਦੇ ਘਰੇ ਜਾਂਦਾ, ਅਗਲਾ ਵੀ ਆਊਗਾ। ਹੁਣ ਫੈਸਲੇ ਪੁੱਤ, ਹੁਣ ਜਦੋਂ ਜਿਹਦੇ ਨਾਲ ਤੁਰਦੇ ਆ ਸਾਰਿਆਂ ਨਾਲ ਤੁਰਨਾ ਪੈਂਦਾ ਹੈ।
ਚਲੋ ਇਹ ਤਾਂ ਹੈਗੀ ਬਾਪੂ।
ਅਗਲਾ ਬੁਲਾਉਂਦਾ ਹੈ। ਹੁਣ ਪਿੰਡ 'ਚ ਆਪਾਂ ਰਹਿੰਦੇ ਆ, ਕਿਹਦੇ ਨਾਲ ਮੂੰਹ ਮੂੰਹ ਖੋਟੀ ਕਰਾਂਗੇ ਆਪਾਂ? ਪਿੰਡ 'ਚ ਬੰਦਾ ਸਾਰਿਆਂ ਨਾਲ ਵਰਤਦਾ ਚੰਗਾ ਲੱਗਦਾ ਪੁੱਤ।
ਚੱਲ ਕੋਈ ਨਾ, ਸਮਝਾ ਦੂੰਗਾ ਉਹਨੂੰ ਮੈਂ।
ਹਾਂ, ਸਮਝਾ ਦੇ। ਨਾਲੇ ਐ ਥੋੜੀ ਉਹ ਤਾਂ ਜ਼ਬਾਨ ਐ ਚਪਰ ਚਪਰ ਚਲਾਉਂਦੀ ਐ।
ਪਰ ਤੂੰ ਵੀ ਖਿੱਚ ਕੇ ਬੋਲਿਆ ਹੋਏਗਾ ਨਾ, ਫਿਰ ਉਹ ਖਿੱਚ ਗਈ।
ਮੈਂ ਕੁਛ ਨਹੀਂ ਬੋਲਿਆ, ਮੈਂ ਉਹਨੂੰ ਕਿਹਾ ਭਾਈ ਆ ਕੱਪੜੇ ਨਾ ਉਹ ਪਾਇਆ ਕਰ ਇੰਨੇ ਘੱਟ।
ਨਾਲੇ ਬਾਪੂ ਇੱਜ਼ਤ ਕਰਾਉਣੀ ਨਾ ਆਪਦੇ ਹੱਥ ਹੁੰਦੀ ਹੈਗੀ, ਜੇ ਤੂੰ ਇੱਜ਼ਤ ਕਰੇਗਾ ਤਾਂ ਕੱਲ੍ਹ ਨੂੰ ਉਹ ਵੀ ਕਰੂਗੀ।
ਹਾਂ ਹਾਂ, ਮੈਂ ਇੱਜ਼ਤ ਕਰਿਆ ਕਰੂੰ ਪੁੱਤ, ਮੈਂ ਪਾਣੀ ਦਾ ਗਲਾਸ ਲੈ ਕੇ ਮੂਹਰੇ ਖੜ ਜਾਇਆ ਕਰੂੰ ਪਲੇਟ।
ਉਹ ਮੈਂ ਇੱਜ਼ਤ ਦੀ ਗੱਲ ਨਹੀਂ, ਮੈਂ ਬੋਲ ਬਾਣੀ ਦੀ ਗੱਲ ਕਰੀਏ ਬਾਪੂ, ਮਿੱਠਾ ਬੋਲਿਆ ਕਰ ਮਾੜਾ ਜਿਹਾ।
ਹਾਂ ਹਾਂ, ਹੋਰ ਥ- ਤੁਹਾਡੇ ਤੇ ਤਾਂ ਹੁਣ ਉਮੀਦਾਂ ਰਹੀਆਂ ਨਹੀਂ ਕੋਈ।
ਚੱਲ ਉਹਨੂੰ ਮੈਂ ਸਮਝਾ ਦੂੰਗਾ ਆਹ ਕੱਪੜਿਆਂ ਕੁੱਪੜਿਆਂ ਦਾ।
ਹੁਣ ਮੈਂ ਹੀ ਕਰਿਆ ਕਰੂੰ ਤੁਹਾਡੇ ਸਾਹਮਣੇ ਬਈ।
ਚੱਲ ਇੰਨਾ ਕਾਹਨੂੰ ਬੋਲੀ ਜਾਂਦਾ ਹੁਣ, ਫਿਰ ਆਖੇਂਗਾ ਗੁਆਂਢੀ ਸੁਣਦੇ ਨੇ।
ਆਹੀ ਆਹੀ ਦਿਨ ਰਹਿ ਗਏ ਮੇਰੇ ਦੇਖਣ ਵਾਲੇ।
ਚੰਗਾ ਆ ਲਓ ਮੈਡਮ ਜੀ, ਜਿਹੜਾ ਕੁਝ ਮੰਗਾਇਆ ਸੀ ਲਿਆਂਦਾ।
ਬਾਲਾ ਟਾਈਮ ਬਾਲਾ ਹੀ ਟਾਈਮ ਲਾਤਾ ਤੁਸੀਂ।
ਐਂ ਤਾਂ ਫਿਰ ਲੱਗ ਹੀ ਜਾਂਦਾ ਬਣਾਉਣ ਤੇ।
ਬਰਗਰ ਲੈ ਕੇ ਆਏ ਹੋ?
ਸਾਰਾ ਕੁਝ ਹੀ ਆ, ਪੀਜ਼ਾ ਵੀ ਆ ਨਾਲ। ਤੇ ਆ ਬਾਪੂ ਨਾਲ ਗੱਲ ਹੋ ਗਈ ਤੇਰੀ?
ਹੁਣ ਮੈਂ ਤੁਹਾਨੂੰ ਕੀ ਦੱਸਾਂ, ਬਾਪੂ ਨੂੰ ਤੁਸੀਂ ਸਮਝਾ ਲਓ, ਉਹਨੇ ਮੈਨੂੰ ਉਹੀ ਬੋਲੀ ਜਾਂਦੇ ਹੁੰਦੇ ਹੈਗੇ, ਜਾਣ ਕੇ ਵੀ ਮੈਂ ਘਰੋਂ ਚੱਲ ਜਾ ਤੰਗ ਹੋ ਕੇ।
ਓਏ ਉਵੇਂ ਤਾਂ ਕਾਹਨੂੰ ਬੋਲਦੇ ਨੇ, ਹੁਣ ਤੈਨੂੰ ਪਤਾ ਹੀ ਹੈ ਪਿੰਡਾਂ ਦਾ ਕਿਵੇਂ ਹੁੰਦਾ ਮਾਹੌਲ। ਆਹ ਚੀਜ਼ਾਂ ਆਹ ਕੱਪੜੇ ਨਹੀਂ ਚੱਲਦੇ ਇੱਥੇ।
ਯਾਰ ਲੈ ਹੱਦ ਹੋ ਗਈ, ਪਹਿਲਾਂ ਵੀ ਤਾਂ ਮੈਂ ਆਹੀ ਕੱਪੜੇ ਪਾਉਂਦੀ ਸੀਗੀ।
ਪਹਿਲਾਂ ਤੂੰ ਸ਼ਹਿਰ 'ਚ ਸੀਗੀ ਨਾ, ਉਹ ਤਾਂ ਆਪਾਂ ਪੜ੍ਹਦੇ ਹੁੰਦੇ ਸੀਗੇ ਯਾਰ।
ਯਾਰ ਤੈਨੂੰ ਪਤਾ ਮੈਂ ਕਦੇ ਸੂਟ ਪਾਇਆ ਹੀ ਨਹੀਂ ਹੈਗਾ।
ਨਾਲ ਕੋਈ ਨਾ, ਤਾਂ ਮੈਨੂੰ ਕਹਿ ਤਾ ਬਾਪੂ ਨੂੰ ਵੀ ਮਹੀਨੇ ਕੁ ਚੱਲ, ਵੀ ਮਹੀਨਾ ਕੁ ਠਹਿਰ ਜਾ, ਇੰਨੇ ਕੁ ਚ ਅਗਲੀ ਹੋ ਜਾਂਦੀ ਹੈ।
ਬਾਪੂ ਤਾਂ ਪਤਾ ਨਹੀਂ ਮੈਨੂੰ ਹੋਰ ਹੀ ਗੱਲਾਂ ਸੁਣਾਉਣ ਲੱਗ ਗਏ ਕਿ ਤੂੰ ਐਂ, ਤੈਨੂੰ ਤੋਂ ਸੰਸਕਾਰ ਨਹੀਂ ਹੈਗੇ, ਤੂੰ ਐਵੇਂ ਆ।
ਚੱਲ ਕੋਈ ਨਾ, ਵੱਡੇ ਨੇ ਕਿ ਕੋਈ ਨਾ, ਇੰਨਾ ਕਦਾ ਬੋਲਦੇ ਹੁੰਦੇ ਨੇ। ਐਂ ਤਾਂ ਉਹ ਮੈਨੂੰ ਸੁਣਾ ਦਿੰਦਾ ਹੁਣ ਸਤਾਈ ਅਠਾਈ ਸਾਲ ਦਾ ਹੋ ਗਿਆ ਮੈਂ।
ਯਾਰ ਨਹੀਂ, ਉਹ ਗੱਲ ਨਹੀਂ ਹੈਗੀ, ਉਹ ਮੈਨੂੰ ਹੋਰ ਹੀ ਤਰ੍ਹਾਂ ਬੋਲਦੇ ਸੀ, ਨਾਲੇ ਉਹਦੀ ਤਾਰੀਫਾਂ ਕਰੀ ਗਏ।
ਉਹ ਤਾਂ ਫਿਰ ਤਾਰੀਫਾਂ ਕਰੂਗਾ ਹੀ ਨਾ, ਉਹਦੇ ਦੋਸਤ ਨੇ ਵੀ ਰਿਸ਼ਤਾ ਕਰਾਇਆ ਸੀਗਾ।
ਤਾਂ ਹੀ ਤਾਂ, ਪਰ ਮੈਂ ਤਾਂ ਇਹ ਕਹਿਤਾ ਕਿ ਮੈਂ ਤੁਹਾਡੀ ਗੱਲਾਂ ਨਹੀਂ ਬਰਦਾਸ਼ਤ ਕਰਦੀ ਹੈਗੀ। ਮੈਨੂੰ ਤਾਂ ਕਦੇ ਮੰਮੀ ਡੈਡੀ ਨੇ ਨਹੀਂ ਘਰੇ ਐਵੇਂ ਬੋਲਿਆ ਹੈਗਾ ਜਿਵੇਂ ਉਹ ਬੋਲਦੇ ਆ।
ਉਹ ਪਰ ਤੁਸੀਂ ਸ਼ਹਿਰ 'ਚ ਰਹਿੰਦੇ ਸੀ, ਇੱਥੇ ਪਿੰਡ ਹੈਗਾ, ਇਸ ਤੋਂ ਬੋਲਦੇ ਨੇ ਸਾਰੇ। ਹੁਣ ਬਾਪੂ ਪੰਚਾਇਤ 'ਚ ਹੈਗਾ, ਸੌ ਬੰਦਾ ਤੁਹਾਨੂੰ ਘਰੇ ਆਉਂਦਾ ਹੈਗਾ, ਤੂੰ ਇਹੋ ਜਿਹੇ ਕੱਪੜੇ ਪਾ ਕੇ ਸੋਹਣੇ ਲੱਗੇਂਗੀ ਇੱਥੇ? ਅਗਲੇ ਸੌ ਗੱਲਾਂ।
ਯਾਰ ਹੱਦ ਹੋ ਗਈ, ਹੁਣ ਤੂੰ ਵੀ ਡੈਡੀ ਨਾਲ ਹੀ ਹੋਈ ਜਾਂਦਾ।
ਓਏ ਉਵੇਂ ਨਹੀਂ ਮੈਂ ਗੱਲ ਕਰਦਾ, ਮੈਂ ਤੈਨੂੰ ਐਂ ਕਹਿਣਾ,
ਇਹਦਾ ਮਤਲਬ ਮੈਂ ਹੀ ਗਲਤ ਆਂਗੀ ਬਸ।
ਚੱਲ ਤੂੰ ਕੱਪੜੇ ਪੂਰੇ ਪਾ ਲਿਆ ਕਰ, ਮੈਂ ਤੈਨੂੰ ਐਂ ਨਹੀਂ ਕਹਿੰਦਾ ਵੀ ਤੂੰ ਜੀਨ ਨਾ ਪਾ, ਕੱਪੜੇ ਪੂਰੇ ਪਾ ਲਿਆ ਕਰ।
ਚੱਲ ਠੀਕ ਆ ਯਾਰ, ਬਸ ਸਾਰਿਆਂ ਨੂੰ ਗੁੱਸੇ ਨਹੀਂ ਹੈਗੀ, ਬਸ ਠੀਕ ਆ।
ਤੂੰ ਤਾਂ ਗੁੱਸੇ ਹੋਈ ਜਾਂਦੀ ਆ ਯਾਰ। ਚੱਲ ਲੈ ਫੜਾ, ਪਾ ਕੇ ਲਿਆਵਾਂ ਪੇਟ 'ਚ, ਤੂੰ ਤਾਂ ਕਿਹੜੇ ਖਵਾਏਂਗੀ ਨਾਨ ਮੈਨੂੰ।
ਲੈ ਹੱਦ ਹੋ ਗਈ, ਹੁਣ ਤੂੰ ਗੁੱਸੇ ਹੋ ਕੇ ਬਹਿ ਜਾ ਮੇਰੇ ਨਾਲ।
ਨਹੀਂ, ਗੁੱਸੇ ਨਹੀਂ ਹੈਗਾ, ਤਾਂ ਊਂ ਕਿਹਾ ਤੈਨੂੰ ਮੈਂ ਚੌੜ 'ਚ ਲਿਆਉਣਾ ਗਾ।
ਚੱਲ ਠੀਕ ਆ, ਲੈ ਆ, ਮੈਨੂੰ ਵੀ ਬਹੁਤ ਭੁੱਖ ਲੱਗੀ ਆ।